ਤੇ ਨਾਲੇ ਜਿਹੜੀ ਦਿੱਲੀ ਉਹ ਸਾਡੀ ਰਾਜਧਾਨੀ ਆ, ਉੱਥੇ ਸਾਡਾ ਹੱਕ ਬਣਦਾ ਪ੍ਰੋਟੈਸਟ ਰੋਜ਼ ਕਰ ਸਕਦੇ ਅਸੀਂ। ਤੇ ਇਹ ਥੋੜ੍ਹਾ ਵੀ ਪਾਕਿਸਤਾਨ ਦਾ ਅਗਾੜੀ ਬਾਰਡਰ ਹੀ ਬਣਾ ਦਿਓ। ਸਰਕਾਰ ਸ਼ਰੇਆਮ ਧੱਕਾ ਕਰਨ ਡਈ ਹੈ, ਹਮਲੇ ਜਿਹੜੇ ਨਹੀਂ ਕਰਨੇ ਚਾਹੀਦੇ ਹੈ ਤੇ ਉਹ ਵੀ ਆਪਣੇ ਤੇ ਇਹ ਵੀ ਆਪਣੇ ਆ, ਤੇ ਬਿਲਕੁਲ ਸ਼ਾਂਤੀਮਈ ਮਾਹੌਲ ਜਿਹੜਾ ਇੱਧਰੋਂ ਵੀ ਰੱਖਣਾ ਚਾਹੀਦਾ ਤੇ ਉੱਧਰੋਂ ਵੀ ਰੱਖਣਾ ਚਾਹੀਦਾ ਜੀ।
ਕਈ ਨੌਜਵਾਨ ਜ਼ਖਮੀ ਹੋਏ ਨੇ, ਇੱਕ ਨਿਹੰਗ ਦੇ ਵੀ ਬੱਖੀ 'ਚ ਗੋਲੀ ਲੱਗੀ ਹੈ, ਮਤਲਬ ਉਹ ਇੱਕ ਕਈਆਂ ਦੀਆਂ ਅੱਖਾਂ ਨਿਕਲ ਗਈਆਂ, ਮਤਲਬ ਅੱਖਾਂ ਤੋਂ ਰੌਸ਼ਨੀ ਚਲੀ ਗਈ।
ਲੱਗੀ, ਹਾਂਜੀ ਹਾਂਜੀ ਲੱਗੀ।
ਇਹ ਹੁਣ ਖੱਟਰ ਸਰਕਾਰ ਦੀ ਇੱਕ ਤਰ੍ਹਾਂ ਨਾਲ ਗਲਤੀ ਉਹ ਕਹਿ ਸਕਦੇ ਹਾਂ ਆਪਾਂ, ਕੀ ਕਹਿ ਸਕਦੇ?
ਬਹੁਤ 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 ਵੱਡੀ ਗਲਤੀ ਜੀ, ਇਹ ਬਹੁਤ ਵੱਡੀ ਗਲਤੀ ਉਹਦੀ। ਜੇ ਮਤਲਬ ਇਹ ਇਹਨਾਂ ਤਕੜੀਆਂ ਦੁਬਾਰਾ ਨਾ ਕਰਦਾ, ਨਾ ਕੋਈ ਗੱਲਬਾਤ ਕਰਦਾ, ਸ਼ਾਂਤੀਮਈ ਨਾਲ ਨਿਕਲ ਜਾਣਾ, ਤੇ ਕੀ ਲੋੜ ਹੀ ਇਹਨਾਂ ਨੂੰ ਪੱਥਰ ਚਲਾਉਣ ਦੀ ਜਾਂ ਕੁਝ ਵੀ ਕਰਨ ਦੀ?
ਹੂੰ
ਸਾਨੂੰ ਕੋਈ ਜੋਸ਼ ਭਰਿਆ ਹੁਣ ਬੰਦਾ ਪਿੱਛੋਂ ਦਾ ਥੋੜ੍ਹਾ ਬੜਾ ਜ਼ੋਰ ਤੇ ਦਿਖਾਉਂਦਾ ਹੀ ਆ ਫਿਰ। ਇਹਦਾ ਇਹ ਮਤਲਬ ਥੋੜ੍ਹਾ ਵੀ ਉਹਨਾਂ ਤੇ ਗੋਲੀਆਂ ਚਲਾਈਆਂ ਜਾਣ, ਜਾਣ ਕੇ ਜਾਣ ਕੇ ਪੰਗਾ ਪਾ ਕੇ ਖੜਾ ਮੋਦੀ ਦਾ। ਹੁਣ ਗਾਂਹ ਇਹਨਾਂ ਵੋਟਾਂ ਲੈਣ ਨਹੀਂ ਆਉਣਾ।
ਹੂੰ ਹੂੰ
ਕੀ ਗੱਲ, ਇਹਨਾਂ ਦਾ ਕੋਈ ਵਰਕਰ ਸਾਡੇ ਪਿੰਡ 'ਚ ਵੜ ਜਾਊਗਾ ਜਾਂ ਸਾਡੇ ਜ਼ਿਲ੍ਹੇ 'ਚ ਕੋਈ ਵੜ ਜਾਊਗਾ?
ਹੂੰ
ਕਦੀ ਵੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਕੋਈ ਵੜ ਜਾਊਗਾ। ਸਾਰਿਆਂ ਦਾ ਮਸਲਾ ਜਿਹੜਾ ਇਹ ਸਾਂਝਾ ਵਾ, ਗਰੀਬ ਦਾ, ਮਜ਼ਦੂਰ ਦਾ, ਸਾਰਿਆਂ ਦਾ ਹੀ ਸਾਂਝਾ ਏ।
ਹੂੰ ਅੱਛਾ ਜੀ।
ਹਾਂਜੀ, ਆਪਣੇ ਹੱਕ ਖਾਤਰ ਆਉਣਾ, ਕੋਈ ਭੀਖ ਮੰਗਣ ਥੋੜ੍ਹਾ ਆਉਣਾ। ਐਰਕਾਂ ਅਸੀਂ ਬਿਲਕੁਲ ਪੱਕੀ ਤਿਆਰੀ ਨਾਲ ਆਏ ਆ, ਜਿੰਨਾ ਚਿਰ ਤੱਕ ਸਾਨੂੰ ਲਿਖਤੀ ਰੂਪ ਨਹੀਂ ਕੋਈ ਮਿਲਦਾ, ਉੱਥੋਂ ਹਿੱਲਣ ਵਾਲੇ ਨਹੀਂ ਅਸੀਂ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜ੍ਹੇ ਹਾਂ ਅਤੇ ਕਿਸਾਨੀ ਧਰਨੇ ਦੇ ਵਿੱਚ ਹਰ ਇੱਕ ਵਰਗ ਆਪਣੀ ਵੱਖਰੀ ਭੂਮਿਕਾ ਨਿਭਾ ਰਿਹਾ ਅਤੇ ਉੱਥੇ ਹੀ ਇੱਕ ਬਾਪੂ ਹੈ ਜਿਹੜਾ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਇੱਥੇ ਪਹੁੰਚਿਆ ਹੋਇਆ ਅਤੇ ਅਸੀਂ ਇਹਨਾਂ ਦੀ ਜਿਹੜੀ ਹਿੰਮਤ ਹੈ ਉਹਦੀ ਦਾਦ ਦਿੰਦੇ ਹਾਂ ਕਿ ਇਹ ਧਰਨੇ ਦੇ ਵਿੱਚ ਇਸ ਨੂੰ ਕਾਮਯਾਬ ਕਰਨ ਲਈ ਪਹੁੰਚੇ ਨੇ। ਬਾਪੂ ਤੇਰਾ ਧੰਨਵਾਦ ਹੈ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਅਤੇ ਹੁਣ ਕੀ ਮੰਗ ਆ ਮੋਦੀ ਤੋਂ?
ਮੋਦੀ ਕੋਲ ਮੰਗ ਹੈ ਵੀ ਜੋ ਇਹਨੇ ਬਿੱਲ ਜਿਹੜੇ ਪਾਸ ਉਦੋਂ ਸਾਨੂੰ ਵਾਅਦਾ ਕੀਤਾ ਵੀ ਅਸੀਂ ਕਰਾਂਗੇ ਮਾਫ, ਉਹ ਕੀਤੇ ਨਹੀਂ ਗੇ, ਤੇ ਸਾਨੂੰ ਦੁਬਾਰਾ ਇਹ ਪ੍ਰੋਟੈਸਟ 'ਤੇ ਆਉਣਾ ਪਿਆ।
ਹੂੰ।
ਤੇ ਮੇਰਾ ਗੁਰਦਾਸਪੁਰ ਜੀ।
ਕਿਹੜਾ ਏਰੀਆ? ਅੱਛਾ ਜੀ। ਅਤੇ ਆਪਾਂ ਟਰਾਲੀ ਦੇ ਵਿੱਚ ਚੜ੍ਹ ਕੇ ਆਏ ਹਾਂ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਅਤੇ ਕੀ ਨੌਜਵਾਨਾਂ ਨੂੰ ਕੀ ਸੁਨੇਹਾ ਹੈ?
ਨੌਜਵਾਨਾਂ ਨੂੰ ਇਹ ਸੱਦਾ ਕਿ ਤੁਹਾਨੂੰ ਵੱਧ ਤੋਂ ਵੱਧ ਵੀ ਆਉਣਾ ਚਾਹੀਦਾ ਵੇ, ਸਾਰਿਆਂ ਦਾ ਮਸਲਾ ਜਿਹੜਾ ਇਹ ਸਾਂਝਾ ਵਾ, ਗਰੀਬ ਦਾ, ਮਜ਼ਦੂਰ ਦਾ, ਸਾਰਿਆਂ ਦਾ ਹੀ ਸਾਂਝਾ ਏ।
ਹੂੰ। ਅੱਛਾ ਜੀ।
ਹਾਂਜੀ, ਆਪਣੇ ਹੱਕ ਖਾਤਰ ਆਉਣਾ, ਕੋਈ ਭੀਖ ਮੰਗਣ ਥੋੜ੍ਹਾ ਆਉਣਾ। ਤੇ ਨਾਲੇ ਜਿਹੜੀ ਦਿੱਲੀ ਉਹ ਸਾਡੀ ਰਾਜਧਾਨੀ ਆ, ਉੱਥੇ ਸਾਡਾ ਹੱਕ ਬਣਦਾ ਪ੍ਰੋਟੈਸਟ ਰੋਜ਼ ਕਰ ਸਕਦੇ ਅਸੀਂ।
ਹੂੰ ਹੂੰ ਹੂੰ।
ਤੇ ਇਹ ਥੋੜ੍ਹਾ ਵੀ ਪਾਕਿਸਤਾਨ ਦਾ ਅਗਾੜੀ ਬਾਰਡਰ ਹੀ ਬਣਾ ਦਿਓ। ਹਾਂਜੀ,
ਜਿਹੜਾ ਨੌਜਵਾਨਾਂ ਦੇ ਉੱਤੇ ਜਾਂ ਆਪਣੇ ਮਤਲਬ ਬਜ਼ੁਰਗਾਂ ਦੇ ਉੱਤੇ ਅੱਗੇ ਹਮਲੇ ਹੋਏ ਨੇ, ਅੱਜ ਵੀ 12 ਕੁ ਵਜੇ ਤੋਂ ਲੈ ਕੇ 1 ਵਜੇ ਤੱਕ ਹਮਲੇ ਹੋਏ ਨੇ, ਉਹਦੇ ਬਾਰੇ ਕੀ ਕਹਿਣਾ?
ਇਹ ਉਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਵੀ ਇਹ ਸਰਕਾਰ ਸ਼ਰੇਆਮ ਧੱਕਾ ਕਰਨ ਡਈ ਹੈ, ਹਮਲੇ ਜਿਹੜੇ ਨਹੀਂ ਕਰਨੇ ਚਾਹੀਦੇ ਹੈ ਤੇ ਉਹ ਵੀ ਆਪਣੇ ਤੇ ਇਹ ਵੀ ਆਪਣੇ ਆ, ਤੇ ਬਿਲਕੁਲ ਸ਼ਾਂਤੀਮਈ ਮਾਹੌਲ ਜਿਹੜਾ ਇੱਧਰੋਂ ਵੀ ਰੱਖਣਾ ਚਾਹੀਦਾ ਤੇ ਉੱਧਰੋਂ ਵੀ ਰੱਖਣਾ ਚਾਹੀਦਾ ਜੀ।
ਹੂੰ। ਅਤੇ ਕਈ ਨੌਜਵਾਨ ਜ਼ਖਮੀ ਹੋਏ ਨੇ, ਇੱਕ ਨਿਹੰਗ ਦੇ ਵੀ ਬੱਖੀ 'ਚ ਗੋਲੀ ਲੱਗੀ ਹੈ, ਮਤਲਬ ਉਹ ਇੱਕ ਕਈਆਂ ਦੀਆਂ ਅੱਖਾਂ ਨਿਕਲ ਗਈਆਂ, ਮਤਲਬ ਅੱਖਾਂ ਤੋਂ ਰੌਸ਼ਨੀ ਚਲੀ ਗਈ।
ਹਾਂਜੀ ਲੱਗੀ, ਹਾਂਜੀ ਹਾਂਜੀ ਲੱਗੀ।
ਇਹ ਹੁਣ ਖੱਟਰ ਸਰਕਾਰ ਦੀ ਇੱਕ ਤਰ੍ਹਾਂ ਨਾਲ ਗਲਤੀ ਉਹ ਕਹਿ ਸਕਦੇ ਹਾਂ ਆਪਾਂ, ਕੀ ਕਹਿ ਸਕਦੇ?
ਬਹੁਤ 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 ਵੱਡੀ ਗਲਤੀ ਜੀ, ਇਹ ਬਹੁਤ ਵੱਡੀ ਗਲਤੀ ਉਹਦੀ। ਹਾਂਜੀ,
ਕਿਉਂਕਿ ਨੌਜਵਾਨ ਜਿਹੜੇ ਆਏ ਨੇ ਜਾਂ ਉਹ ਆਪਣੇ ਆਪਣੇ ਜਿਹੜੇ
ਹਾਏ ਆਹ ਤੇ ਪ੍ਰਦਰਸ਼ਨ ਕਰ, ਜੇ ਮਤਲਬ ਇਹ ਇਹਨਾਂ ਤਕੜੀਆਂ ਦੁਬਾਰਾ ਨਾ ਕਰਦਾ, ਨਾ ਕੋਈ ਗੱਲਬਾਤ ਕਰਦਾ, ਸ਼ਾਂਤੀਮਈ ਨਾਲ ਨਿਕਲ ਜਾਣਾ, ਤੇ ਕੀ ਲੋੜ ਹੀ ਇਹਨਾਂ ਨੂੰ ਪੱਥਰ ਚਲਾਉਣ ਦੀ ਜਾਂ ਕੁਝ ਵੀ ਕਰਨ ਦੀ?
ਹੂੰ
ਸਾਨੂੰ ਕੋਈ ਜੋਸ਼ ਭਰਿਆ ਹੁਣ ਬੰਦਾ ਪਿੱਛੋਂ ਦਾ ਥੋੜ੍ਹਾ ਬੜਾ ਜ਼ੋਰ ਤੇ ਦਿਖਾਉਂਦਾ ਹੀ ਆ ਫਿਰ।
ਹੂੰ
ਤੇ ਇਹਦਾ ਇਹ ਮਤਲਬ ਥੋੜ੍ਹਾ ਵੀ ਉਹਨਾਂ ਤੇ ਗੋਲੀਆਂ ਚਲਾਈਆਂ ਜਾਣ,
ਜਿਹੜੀ ਖੱਟਰ ਸਰਕਾਰ ਹੈ, ਖੱਟਰ ਸਰਕਾਰ ਨੂੰ ਲੋੜ ਕੀ ਹੈ? ਪੰਜਾਬੀ ਆਏ ਨੇ, ਦਿੱਲੀ ਨੂੰ ਜਾਣਾ ਹੈ, ਇਹ ਵਿਚਾਲੇ ਆਪਣਾ ਪੰਗਾ ਅਲੱਗ ਤੌਰ ਤੇ।
ਦਿੱਲੀ ਨੂੰ ਐਵੇਂ ਜਾਣ ਕੇ ਜਾਣ ਕੇ ਜਾਣ ਕੇ ਪੰਗਾ ਪਾ ਕੇ ਖੜਾ ਮੁਫਤ ਦਾ।
ਹੂੰ ਹੂੰ
ਹੁਣ ਗਾਂਹ ਇਹਨਾਂ ਵੋਟਾਂ ਲੈਣ ਨਹੀਂ ਆਉਣਾ। ਕੀ ਗੱਲ, ਇਹਨਾਂ ਦਾ ਕੋਈ ਵਰਕਰ ਸਾਡੇ ਪਿੰਡ 'ਚ ਵੜ ਜਾਊਗਾ ਜਾਂ ਸਾਡੇ ਜ਼ਿਲ੍ਹੇ 'ਚ ਕੋਈ ਵੜ ਜਾਊਗਾ?
ਹੂੰ
ਕਦੀ ਵੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਕੋਈ ਵੜ ਜਾਊਗਾ। ਉਤਰੂਗਾ ਹੀ ਨਾ ਗੱਡੀ ਤੋਂ।
ਹੂੰ
ਹੁਣ ਜਿੱਦਾਂ ਗੋਦੀ ਮੀਡੀਆ ਇੱਥੇ ਕਿੰਨਾ ਕੁ ਤੁਰਿਆ ਫਿਰਨ ਡਿਆ, ਤੇ ਗਾੜੀ ਉਹ ਇਹ ਸੋਚਣ ਵੀ ਇਹਦਾ ਜਹਾਜ਼ ਨਹੀਂ ਕਹਿੰਦੇ ਉਤਰਨ ਦਿੱਤਾ ਤਾਂ ਅਸੀਂ ਉਤਰਨ ਦੇਵਾਂਗੇ?
ਬਿਲਕੁਲ, ਕਿਉਂਕਿ ਪੰਜਾਬੀ ਨੇ ਜਿਹੜੇ ਨਾ, ਜੇ ਇਹਨਾਂ ਨੂੰ ਕੋਈ ਵਿਗਾੜਦਾ ਤਾਂ ਇਹ ਆਪਣੀ ਮਤਲਬ ਕਿ ਇੱਕ ਤਰ੍ਹਾਂ ਨਾਲ ਗੁੱਸੇ 'ਚ ਆ ਕੇ ਉਹ ਚੀਜ਼ ਨੂੰ ਪੂਰਾ ਕਰਦੇ ਨੇ।
ਕਦੀ ਵੀ ਨਹੀਂ, ਕਦੀ ਵੀ ਨਹੀਂ ਜੀ। ਸਾਡੀ ਤੇ ਵੀਰ ਜੀ ਸਿਰ ਧੜ ਦੀ ਬਾਜੀ ਆ ਜੀ, ਆਰ ਜਾਂ ਪਾਰ ਦੀ, ਜੋ ਕਹਿ ਤਾ ਉਹ ਕਰਨਾ ਹੀ ਕਰਨਾ ਜੀ।
ਹੂੰ ਹੂੰ ਇਹ ਜਿਹੜੇ ਬੰਦੇ ਨੇ ਇਸ ਟਾਈਮ ਆਪਣੇ ਆਗੂਆਂ ਮਗਰ ਲੱਗੇ ਹੋਏ ਨੇ। ਜਦੋਂ ਆਗੂਆਂ ਨੇ ਇੱਕ ਵਾਰ ਹੁਕਮ ਕਰਤਾ, 5 ਮਿੰਟ ਦੇ ਵਿੱਚ ਬਾਰਡਰ ਪਾਰ ਹੋ ਜੂ।
ਹੋ ਜੂ, ਹੋ ਜੂ, ਹੋ ਜੂ।
ਰੌਲਾ ਇਹ ਹੈ ਵੀ ਆਗੂਆਂ ਦੇ ਮਗਰ ਨੇ, ਆਪਣੇ ਸ਼ਾਂਤਮਈ ਢੰਗ ਨਾਲ ਇਸ ਟਾਈਮ ਪ੍ਰੋਟੈਸਟ ਚੱਲ ਰਿਹਾ,
ਹਾਂਜੀ ਹਾਂਜੀ ਹਾਂਜੀ। ਜਿਹੜੇ ਸਾਡੇ ਆਗੂ ਉਹ ਇਹੀ ਕਹਿੰਦੇ ਸਾਨੂੰ, ਆਗੂ ਇਹੀ ਕਹਿੰਦੇ ਆ ਕਿ ਸ਼ਾਂਤੀਮਈ ਮਾਹੌਲ ਬਣਾ ਕੇ ਰੱਖਣਾ, ਕੋਈ ਜਾਤ ਨਹੀਂ ਕਰਨਾ, ਕੋਈ ਕਾਹਲੀ ਨਹੀਂ ਕਰਨੀ, ਜਿੱਦਾਂ ਵੀ ਤੁਹਾਨੂੰ ਇਹ ਹੁਕਮ ਦਵਾਂਗੇ ਤੁਸੀਂ ਉੱਦਾਂ ਕਰਨਾ। ਤਾਂ ਅਸੀਂ ਬਸ ਉਹਨਾਂ ਦਾ ਜਿੱਦਾਂ ਇਹਨਾਂ ਦੀ ਫੌਜ ਹੁਕਮ ਡਿੱਗਦੀ, ਅਸੀਂ ਵੀ ਹੁਕਮ ਡਿੱਕਣ ਦੇ ਉਹਨਾਂ ਦਾ।
ਕਿਉਂਕਿ ਸਰਕਾਰਾਂ ਇਹ ਗੱਲ ਕਰ ਰਹੀਆਂ ਨੇ ਵੀ ਇਹ ਗਲਤੀ ਕਰਨ ਤੇ ਅਸੀਂ ਕੋਈ ਨਾ ਕੋਈ ਗਲਤੀ ਫੜੀਏ ਤੇ ਅਸੀਂ ਇਹ ਅੰਦੋਲਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰੀਏ।
ਹਾਂਜੀ, ਬਸ ਬਸ ਬਸ। ਨਹੀਂ, ਭੰਗ ਤੇ ਨਹੀਂ ਵੀਰੇ, ਇਹਨਾਂ ਕੋਲ ਅੱਗੇ ਵੀ ਨਹੀਂ ਹੋਇਆ ਤੇ ਹੁਣ ਵੀ ਨਹੀਂ ਹੋਣਾ। ਚਲੋ ਅੱਗੇ ਥੋੜ੍ਹੀ ਜਿਹੀ ਗਲਤੀ ਲਾ ਲਓ ਜਾਂ ਕਿੱਦਾਂ, ਜਿਹੜੇ ਅਸੀਂ ਉੱਠ ਖਲਾਏ ਹੁਣ ਆ ਕੇ ਨਹੀਂ ਉੱਠਿਓ, ਗਲਤੀ ਹੁਣ ਬਾਰ-ਬਾਰ ਤੇ ਹੋਣੀ ਨਹੀਂ। ਐਰਕਾਂ ਅਸੀਂ ਬਿਲਕੁਲ ਪੱਕੀ ਤਿਆਰੀ ਨਾਲ ਆਏ ਆ, ਜਿੰਨਾ ਚਿਰ ਤੱਕ ਸਾਨੂੰ ਲਿਖਤੀ ਰੂਪ ਨਹੀਂ ਕੋਈ ਮਿਲਦਾ ਉੱਥੋਂ ਹਿੱਲਣ ਵਾਲੇ ਨਹੀਂ ਅਸੀਂ।
ਸਾਲ ਸਾਲ ਦਾ ਰਾਸ਼ਨ ਹੈ।
ਹਾਂਜੀ, ਰਾਸ਼ਨ ਵਾਧੂ
ਸਾਲ ਦਾ ਰਾਸ਼ਨ ਤੋਂ ਇਲਾਵਾ ਟਰਾਲੀਆਂ
ਰਾਸ਼ਨ ਵੀਰੇ ਸਾਡਾ ਤੇ ਲੋੜ ਹੀ ਨਹੀਂ ਪਿਆ, ਅਜੇ ਤਾਂ ਪਿੰਡਾਂ ਵਾਲੇ ਸੇਵਾ ਕਰੀ ਜਾਂਦੇ ਆ,
ਵਾਲੇ ਇਹ ਗੱਲ ਕਹਿ ਰਹੇ ਨੇ ਕਿ ਜਿਹੜੇ ਸਾਡਾ ਰਾਸ਼ਨ ਹੈ ਅਸੀਂ ਤਾਂ ਹੱਥ ਵੀ ਨਹੀਂ ਲਾਇਆ, ਜਿਹੜੇ ਆਲੇ ਦੁਆਲੇ ਦੇ ਪਿੰਡ ਨੇ ਉੱਥੋਂ ਹੀ ਸਾਨੂੰ ਤਾਂ ਲੋਕ ਰਾਸ਼ਨ ਦੇ ਰਹੇ ਨੇ, ਹਾਂ, ਹਰ ਇੱਕ ਚੀਜ਼ ਅਵੇਲੇਬਲ ਕਰ ਰਹੇ ਨੇ, ਤੇ ਅਸੀਂ ਤਾਂ ਆਪਣਾ ਜਿਹੜਾ ਪ੍ਰੋਟੈਸਟ ਹੈ ਉਹ ਆਪਣਾ ਇੱਕ ਪਾਸਾ ਕਰਕੇ ਜਾਣਾ।
ਦੇ ਰਹੇ ਦੁੱਧ ਨਾਲ ਦੁੱਧ ਦੇ ਰਹੇ, ਹਰ ਇੱਕ ਚੀਜ਼ ਦੇ ਰਹੇ ਆ, ਕੋਈ ਮਤਲਬ ਚੀਜ਼ ਨਹੀਂ, ਦਵਾਈ ਤੱਕ ਸਹੂਲਤਾਂ ਮਿਲਣ ਡਈ ਆ। ਹਾਂਜੀ ਹਾਂਜੀ, ਇੱਕ ਪਾਸਾ ਕਰਕੇ।
ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Okay sir, okay okay.